ਟੇਢੀ ਪੱਗ ਬੰਨੇ ਡਿੰਪੀ ਚੰਦ ਭਾਨ ਵਰਗੀ।
ਫੁੱਟਾ ਸੈਮੀ ਬਾਰਾਂ ਬੋਰ ਵਰਗਾ ਨੀ, ਟੇਢੀ ਪੱਗ ਬੰਨੇ ਡਿੰਪੀ ਚੰਦ ਭਾਨ ਵਰਗੀ।
ਇਹ ਬੋਲ ਹਨ ਸਿੱਧੂ ਦੇ ਗੀਤ ਮਾਲਵਾ ਬਲਾਕ ਦੇ। ਦੋਸਤੋ, ਸਿੱਧੂ ਦੇ ਗੀਤ ਵਾਲਾ ਡਿੰਪੀ ਚੰਦ ਭਾਨ ਕੋਈ ਆਮ ਇਨਸਾਨ ਨਹੀਂ ਸੀ। ਅਜਿਹਾ ਕੌਣ ਸੀ ਇਹ ਇਨਸਾਨ ਵੀ ਜਿਹਦੀ ਬੇਲ ਹੋਈ ਤੇ ਪੰਜ ਸੌ ਤੋਂ ਵੀ ਵੱਧ ਗੱਡੀਆਂ ਦਾ ਕਾਫਲਾ ਇਹਨੂੰ ਲੈਣ ਲਈ ਆਇਆ ਸੀ? ਕੀ ਸੀ ਡਿੰਪੀ ਚੰਦ ਭਾਨ ਤੇ ਸਿਮਰਨਜੀਤ ਮਾਨ ਦਾ ਆਪਸੀ ਰਿਸ਼ਤਾ? ਕੀ ਸੱਚਮੁੱਚ ਡਿੰਪੀ ਆਪਸੀ ਯਾਰ ਮਾਰ ਦਾ ਸ਼ਿਕਾਰ ਹੋਇਆ ਸੀ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੈਣ ਲਈ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਆਓ ਜਾਣਦੇ ਹਾਂ ਇਸ ਦੀ ਅਸਲੀ ਕਹਾਣੀ। ਡਿੰਪੀ ਚੰਦ ਭਾਨ ਦਾ ਅਸਲੀ ਨਾਮ ਪ੍ਰਭਜਿੰਦਰ ਸਿੰਘ ਬਰਾੜ ਸੀ। ਪਿੰਡ ਚੰਦ ਭਾਨ ਤੇ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਡਿੰਪੀ ਇੱਕ ਤਗੜੇ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਡਿੰਪੀ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਤੇ ਸੌ ਕਿੱਲਿਆਂ ਦਾ ਮਾਲਕ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ। ਪਿੰਡ ਦੇ ਵਿੱਚ ਬਿਜਲੀ ਦੇ ਟਰਾਂਸਫਾਰਮ ਦੇ ਨਾਲ ਬਿਜਲੀ ਦਾ ਝਟਕਾ ਲੱਗਣ ਦੇ ਨਾਲ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ। ਫਰੀਦਕੋਟ ਦੇ ਵਿੱਚ ਪੜ੍ਹਦੇ ਹੋਏ ਡਿੰਪੀ ਦਾ ਧਿਆਨ ਲੜਾਈਆਂ ਵੱਲ ਜ਼ਿਆਦਾ ਹੀ ਵਧਦਾ ਦੇਖ ਕੇ ਆਖਿਰਕਾਰ ਉਸ ਦੀ ਮਾਤਾ ਨੇ ਚੰਡੀਗੜ੍ਹ ਦੇ ਵਿੱਚ ਸ਼ਿਵਾਲਿਕ ਪਬਲਿਕ ਸਕੂਲ ਚੰਡੀਗੜ੍ਹ ਦੇ ਵਿੱਚ ਉਹਨੂੰ ਦਾਖਲਾ ਦਿਵਾ ਦਿੱਤਾ। ਉਹਦੀ ਮਾਂ ਨੂੰ ਲੱਗਦਾ ਸੀ ਕਿ ਆਖਿਰਕਾਰ ਚੰਡੀਗੜ੍ਹ ਰਹਿ ਵਿੱਚ ਰਹਿ ਕੇ ਇਹ ਸੁਧਰ ਜਾਵੇਗਾ ਅਤੇ ਲੜਾਈਆਂ ਝਗੜਿਆਂ ਤੋਂ ਵੀ ਦੂਰ ਰਹੇਗਾ, ਪਰ ਹੋਇਆ ਬਿਲਕੁਲ ਹੀ ਉਲਟ। ਚੰਡੀਗੜ੍ਹ ਦੇ ਵਿੱਚ ਨੌਵੀਂ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੀ ਡਿੰਪੀ ਛੋਟੀਆਂ-ਮੋਟੀਆਂ ਲੜਾਈਆਂ ਦੇ ਵਿੱਚ ਮੋਹਰੀ ਰਹਿਣ ਲੱਗਾ। ਸਕੂਲ ਦੀ ਪੜ੍ਹਾਈ ਪੂਰੀ ਕਰਕੇ ਉਹ ਵਾਪਸ ਫਰੀਦਕੋਟ ਤਾਂ ਆਇਆ, ਪਰ ਪਰ ਉਸ ਦਾ ਫਿਰ ਪਿੰਡ ਦੇ ਵਿੱਚ ਮਨ ਨਹੀਂ ਸੀ ਲੱਗਦਾ ਅਤੇ ਚੰਡੀਗੜ੍ਹ ਦਾ ਕਲਾਸੀ ਲਾਈਫਸਟਾਈਲ ਉਹਨੂੰ ਆਪਣੇ ਵੱਲ ਖਿੱਚਣ ਲੱਗਾ। ਤਕਰੀਬਨ ਅੱਸੀ ਦੇ ਦੌਰਾਨ ਹੀ ਡਿੰਪੀ ਵਾਪਸ ਚੰਡੀਗੜ੍ਹ ਆ ਗਿਆ। ਇਸ ਦੇ ਦੌਰਾਨ ਹੀ ਉਹਦਾ ਦਿਮਾਗ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਪੋਲਿਟਿਕਸ ਦੇ ਵਿੱਚ ਜਾਣ ਲੱਗਾ। ਭਾਵੇਂ ਪੀਯੂ ਦੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਡਿੰਪੀ ਦਾ ਨਾਮ ਨਹੀਂ ਸੀ, ਪਰ ਪਰ ਯੂਨੀਵਰਸਿਟੀ ਦੀ ਹਰ ਇੱਕ ਲੜਾਈ ਝਗੜੇ ਦੇ ਵਿੱਚ ਡਿੰਪੀ ਦਾ ਨਾਮ ਸਭ ਤੋਂ ਟੌਪ ਦੇ ਉੱਤੇ ਆਉਂਦਾ ਸੀ। ਦੋਸਤੋ, ਇਹ ਸਮਾਂ ਸੀ ਬਿਆਸੀ ਤੋਂ ਲੈ ਕੇ ਪਚਾਸੀ ਦਾ, ਜਦੋਂ ਪਿਸਤੌਲ, ਸਟੇਨ ਗੰਨਾਂ ਤੇ ਰਫਲਾਂ ਆਮ ਹੀ ਦੇਖੀਆਂ ਜਾਂਦੀਆਂ ਸੀ। ਇਹਨਾਂ ਸਮਿਆਂ ਦੌਰਾਨ ਅਸਲੇ ਨੂੰ ਆਮ ਹੀ ਹੱਥਾਂ ਦੇ ਵਿੱਚ ਫੜ ਕੇ ਸੜਕਾਂ ਉੱਤੇ ਘੁੰਮਿਆ ਜਾਂਦਾ ਸੀ। ਕਈ ਲੜਾਈਆਂ ਤੇ ਇਹੋ ਜਿਹੀਆਂ ਸਨ ਜਿਹਦੇ ਵਿੱਚ ਡਿੰਪੀ ਖੁਦ ਸਟੇਨ ਗਨ ਲੈ ਕੇ ਗੱਡੀ ਦੇ ਵਿੱਚ ਦੇਖਿਆ ਗਿਆ ਸੀ। ਸੋ ਇਹਨਾਂ ਸਮਿਆਂ ਦੌਰਾਨ ਫਰੀਦਕੋਟ, ਬਠਿੰਡਾ ਤੇ ਚੰਡੀਗੜ੍ਹ ਦੇ ਵਿੱਚ ਇੱਕ ਨਾਮ ਪੂਰੀ ਚਰਚਾ ਦੇ ਵਿੱਚ ਸੀ, ਡਿੰਪੀ ਚੰਦ ਭਾਨ। ਆਪਣੀ ਵਧਦੀ ਚੜ੍ਹਾਈ ਵੇਖ ਡਿੰਪੀ ਨੇ ਆਪਣਾ ਹੱਥ ਪੋਲੀਟਿਕਸ ਦੇ ਵਿੱਚ ਵੀ ਮਾਰਨਾ ਸ਼ੁਰੂ ਕਰ ਦਿੱਤਾ। ਇਸ ਵਕਤ ਡਿੰਪੀ ਕਿਸੇ ਵੀ ਵੱਡੇ ਕ੍ਰਾਈਮ ਦਾ ਹਿੱਸਾ ਨਹੀਂ ਸੀ ਤੇ ਨਾ ਹੀ ਅੰਡਰਵਰਲਡ ਦੇ ਨਾਲ ਉਹਦਾ ਕੋਈ ਹਾਲੇ ਤੱਕ ਲੈਣ ਦੇਣ ਸੀ। ਇਹਨਾਂ ਸਮਿਆਂ ਦੌਰਾਨ ਸਿਮਰਨਜੀਤ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਨ ਤੇ ਉਧਰ ਡਿੰਪੀ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਵੀ ਸੀ। ਸੋ ਡਿੰਪੀ ਵਾਸਤੇ ਆਪਣੀ ਸਿਆਸੀ ਪਾਰੀ ਖੇਡਣ ਦਾ ਇਹ ਸਭ ਤੋਂ ਵਧੀਆ ਮੌਕਾ ਸੀ। ਜੂਨ ਉੱਨੀ ਸੌ ਇਕਾਨਵੇਂ ਨੂੰ ਡਿੰਪੀ ਕੋਟਕਪੂਰਾ ਤੋਂ ਟਿਕਟ ਲੈ ਕੇ ਇਲੈਕਸ਼ਨ ਲੜਨ ਲੱਗਦਾ ਹੈ, ਪਰ ਕੇਂਦਰ ਸਰਕਾਰ ਇਸ ਚੋਣਾਂ ਨੂੰ ਰੱਦ ਕਰ ਦਿੰਦੀ ਹੈ। ਡਿੰਪੀ ਦੀ ਤਿਆਰੀ ਧਰੀ ਦੀ ਧਰੀ ਰਹਿ ਗਈ ਤੇ ਇਕਾਨਵੇਂ ਦੀਆਂ ਚੋਣਾਂ ਬਾਨਵੇਂ ਦੇ ਵਿੱਚ ਫਿਰ ਹੋਈਆਂ। ਇਹਨਾਂ ਸਮਿਆਂ ਦੌਰਾਨ ਹੀ ਸਿਮਰਨਜੀਤ ਮਾਨ ਨੇ ਇਹਨਾਂ ਚੋਣਾਂ ਦਾ ਵਿਰੋਧ ਕੀਤਾ ਤੇ ਬੇਅੰਤ ਸਿੰਘ ਦੀ ਸਰਕਾਰ ਪਾਵਰ ਦੇ ਵਿੱਚ ਆ ਗਈ। ਬਾਨਵੇਂ ਤੋਂ ਲੈ ਕੇ ਪਚਾਨਵੇਂ ਦੇ ਸਮੇਂ ਦੇ ਦੌਰਾਨ ਕੇ ਪੀ ਐਸ ਗਿੱਲ ਤੇ ਬੇਅੰਤ ਸਿੰਘ ਦੀ ਸਰਕਾਰ ਨੇ ਰਲ ਕੇ ਪੁਲਿਸ ਦੇ ਝੂਠੇ ਮੁਕਾਬਲੇ ਕਰਾਉਣੇ ਸ਼ੁਰੂ ਕਰ ਦਿੱਤੇ ਅਤੇ ਹਜ਼ਾਰਾਂ ਹੀ ਨੌਜਵਾਨਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ। ਇਹਨਾਂ ਹੀ ਸਮਿਆਂ ਦੌਰਾਨ ਡਿੰਪੀ ਨੇ ਆਪਣਾ ਕਾਰੋਬਾਰ ਵਧਾਉਣ ਲਈ ਹੋਰਨਾਂ ਸਟੇਟਾਂ ਦੇ ਵਿੱਚ ਵੀ ਆਪਣੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ, ਜਿਵੇਂ ਹਰਿਆਣਾ, ਰਾਜਸਥਾਨ, ਯੂਪੀ ਵੱਲ। ਇਹਨਾਂ ਸਟੇਟਾਂ ਦੇ ਵਿੱਚ ਜਾ ਕੇ ਡਿੰਪੀ ਆਪਣੇ ਕਨੈਕਸ਼ਨ ਹੋਰ ਵੀ ਜ਼ਿਆਦਾ ਮਜ਼ਬੂਤ ਕਰਨ ਲੱਗਾ। ਯੂਪੀ ਅਤੇ ਬਿਹਾਰ ਦੇ ਦਬੰਗ ਲੀਡਰ ਜਿਵੇਂ ਮੁਖਤਾਰ ਅੰਸਾਰੀ, ਅਤੀਕ ਅਹਿਮਦ ਅਤੇ ਮੁਹੰਮਦ ਸਾਉਦੀਨ ਡਿੰਪੀ ਚੰਦਭਾਨ ਦੇ ਪੱਕੇ ਦੋਸਤ ਬਣ ਗਏ। ਜੇ ਤੁਸੀਂ ਸਹਾਉਦੀਨ ਜਾਂ ਫਿਰ ਮੁਖਤਾਰ ਅੰਸਾਰੀ ਬਾਰੇ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਸ ਦੇ ਉੱਤੇ ਫੁੱਲ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਡਿੰਪੀ ਦਾ ਵਿਆਹ ਹੋਇਆ ਤੇ ਯੂਪੀ ਅਤੇ ਬਿਹਾਰ ਦੇ ਵੱਡੇ ਵੱਡੇ ਲੀਡਰ ਵੀ ਉੱਥੇ ਸ਼ਾਮਿਲ ਹੋਏ। ਇਹਨਾਂ ਦੇ ਨਾਲ ਸੰਬੰਧ ਰੱਖਣ ਤੋਂ ਬਾਅਦ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਡਿੰਪੀ ਪੂਰੀ ਤਰ੍ਹਾਂ ਦੇ ਤਰ੍ਹਾਂ ਦੇ ਨਾਲ ਅੰਡਰਵਰਲਡ ਦਾ ਇੱਕ ਹਿੱਸਾ ਬਣ ਗਿਆ। ਉਸਨੇ ਡਾਕੇ ਮਾਰਨੇ, ਫਿਰੌਤੀਆਂ ਕਰਨੀਆਂ ਅਤੇ ਕਿਡਨੈਪਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸਨੇ ਇਹਨਾਂ ਕੰਮਾਂ ਤੋਂ ਕੀਤੀ ਹੋਈ ਕਮਾਈ ਦੇ ਨਾਲ ਸ਼ਰਾਬ ਅਤੇ ਹਥਿਆਰਾਂ ਦਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ। ਉਹ ਪਾਕਿਸਤਾਨ ਤੋਂ ਸਸਤੇ ਹਥਿਆਰ ਮੰਗਾ ਕੇ ਯੂਪੀ ਅਤੇ ਬਿਹਾਰ ਵਰਗੇ ਰਾਜਾਂ ਵਿੱਚ ਵੇਚਣ ਲੱਗਾ। ਇੱਕ ਕਿਡਨੈਪਿੰਗ ਦੌਰਾਨ ਡਿੰਪੀ ਦੀ ਲੋਕੇਸ਼ਨ ਨੂੰ ਟਰੇਸ ਕਰਕੇ ਬੰਗਲੌਰ ਪੁਲਿਸ ਵੱਲੋਂ ਉਹਨੂੰ ਫੜ ਲਿੱਤਾ ਗਿਆ। ਜਦੋਂ ਹਰਿਆਣਾ ਪੁਲਿਸ ਡਿੰਪੀ ਨੂੰ ਬੰਗਲੌਰ ਤੋਂ ਲਿਆ ਰਹੀ ਹੁੰਦੀ ਹੈ ਤੇ ਉਸ ਸਮੇਂ ਡਿੰਪੀ ਪੁਲਿਸ ਦੀ ਕਸਟਡੀ ਤੋਂ ਫਰਾਰ ਹੋ ਜਾਂਦਾ ਹੈ। ਦੋ ਹਜ਼ਾਰ ਚਾਰ ਦੇ ਵਿੱਚ ਫਿਰ ਤੋਂ ਦਿੱਲੀ ਪੁਲਿਸ ਵੱਲੋਂ ਡਿੰਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਕੋਰਟ ਪੱਕੇ ਸਬੂਤ ਨਾ ਮਿਲਣ ਤੇ ਉਸ ਨੂੰ ਰਿਹਾ ਕਰ ਦਿੰਦੀ ਹੈ। ਇਸੇ ਸਮੇਂ ਦੌਰਾਨ ਦੋ ਹਜ਼ਾਰ ਪੰਜ ਛੇ ਦੇ ਵਿੱਚ ਜਦੋਂ ਡਿੰਪੀ ਬਠਿੰਡਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ ਤਾਂ ਉਹਦੇ ਸਵਾਗਤ ਲਈ ਪੰਜ ਸੌ ਤੋਂ ਵੀ ਜ਼ਿਆਦਾ ਗੱਡੀਆਂ ਤੇ ਹਜ਼ਾਰ ਤੋਂ ਵੀ ਜ਼ਿਆਦਾ ਨੌਜਵਾਨ, ਉਹਨਾਂ ਦਾ ਕਾਫਲਾ ਤਿਆਰ ਖੜਾ ਹੁੰਦਾ ਹੈ ਡਿੰਪੀ ਦੇ ਸਵਾਗਤ ਕਰਨ ਲਈ। ਬਠਿੰਡਾ ਤੇ ਫਰੀਦਕੋਟ ਦੇ ਵਿੱਚ ਆਪਣੀ ਇੰਨੀ ਚੜ੍ਹਾਈ ਦੇਖ ਕੇ ਮੁੜ ਡਿੰਪੀ ਦੋ ਹਜ਼ਾਰ ਸੱਤ ਦੇ ਵਿੱਚ ਚੋਣਾਂ ਦੇ ਵਿੱਚ ਉਤਰਨ ਦਾ ਫੈਸਲਾ ਕਰਦਾ ਹੈ। ਹੁਣ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਮਿੰਟਾਂ ਦੇ ਵਿੱਚ ਕੱਢਣ ਲੱਗਾ ਅਤੇ ਹੌਲੀ-ਹੌਲੀ ਉਹ ਲੋਕਾਂ ਲਈ ਮਸੀਹਾ ਬਣ ਗਿਆ। ਡਿੰਪੀ ਦੀ ਵਰਤੋਂ ਕਾਂਗਰਸੀ ਅਤੇ ਅਕਾਲੀ ਲੀਡਰ ਵੋਟਾਂ ਇੱਧਰ ਤੋਂ ਉੱਧਰ ਕਰਾਉਣ ਲਈ ਕਰਦੇ ਸੀ। ਹੁਣ ਉਹ ਖੁਦ ਵੋਟਾਂ ਲੈਣ ਲਈ ਤਿਆਰ ਸੀ। ਸੱਤ ਜੁਲਾਈ ਦੋ ਹਜ਼ਾਰ ਛੇ ਨੂੰ ਜਦੋਂ ਡਿੰਪੀ ਆਪਣੀ ਇੱਕ ਦੋਸਤ ਨੂੰ ਉਸ ਦੇ ਜਨਮ ਦਿਨ ਦਾ ਤੋਹਫ਼ਾ ਦੇਣ ਲਈ ਗਿਆ ਤੇ ਡਿੰਪੀ ਨੂੰ ਇਕੱਲਾ ਦੇਖ ਕੇ ਦੋ ਇੱਕ ਮੋਟਰਸਾਈਕਲ ਦੇ ਉੱਤੇ ਦੋ ਜਾਣਿਆਂ ਨੇ ਡਿੰਪੀ ਨੂੰ ਗੋਲੀਆਂ ਮਾਰ ਕੇ ਛੱਲੀ ਕਰ ਦਿੱਤਾ। ਡਿੰਪੀ ਨੂੰ ਹਸਪੀਟਲ ਵੀ ਲੈ ਕੇ ਜਾਇਆ ਗਿਆ, ਪਰ ਰਸਤੇ ਵਿੱਚ ਹੀ ਉਸਨੇ ਦਮ ਤੋੜ ਦਿੱਤਾ। ਡਿੰਪੀ ਦੀ ਮੌਤ ਪਿੱਛੇ ਉਹਦੇ ਚੇਲੇ ਰੌਕੀ ਦਾ ਹੱਥ ਵੀ ਦੱਸਿਆ ਗਿਆ। ਇਸ ਕੇਸ ਦੀ ਕਾਫੀ ਜਾਂਚ ਪੜਤਾਲ ਤੋਂ ਬਾਅਦ ਵੀ ਕੋਈ ਪੁਖਤਾ ਸਬੂਤ ਨਾ ਮਿਲਿਆ। ਸੋ ਦੋਸਤੋ, ਇਹ ਸੀ ਕਹਾਣੀ ਡਿੰਪੀ ਚੰਦ ਭਾਨ ਦੀ, ਜਿਸ ਦਾ ਜ਼ਿਕਰ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਮਾਲਵਾ ਬਲਾਕ ਦੇ ਵਿੱਚ ਕੀਤਾ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਕੀਮਤੀ ਵਿਚਾਰ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਕਿਸੇ ਖਾਸ ਟਾਪਿਕ ਦੇ ਉੱਤੇ ਵੀਡੀਓ ਚਾਹੁੰਦੇ ਜੇ ਤੇ ਸਾਨੂੰ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਅਸੀਂ ਜਲਦੀ ਵੀਡੀਓ ਲੈ ਕੇ ਆਵਾਂਗੇ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਇਹ ਜਾਣਕਾਰੀ ਸਭ ਤੱਕ ਪਹੁੰਚ ਜਾਵੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ।